ਦੇ ਲੱਖੇ ਵਾਲੇ ਸੀ ਜੇਲ੍ਹ ਵਿੱਚ ਦੱਸਦੇ ਕਿ ਜੁਐਲਰਸ ਦੀ ਦੁਕਾਨ ਤੇ ਫਾਇਰਿੰਗ ਕਰਨ ਵਾਲੇ ਦੋ ਗੈਂਗਸਟਰ ਦੇ ਵਿੱਚੋਂ ਇੱਕ ਪਿੰਡ ਸਦਰਪੁਰਾ ਦੇ ਵਿਖੇ ਰਹਿਣ ਵਾਲਾ ਸੀ, ਜਿੱਥੇ ਕਿ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ। ਕ੍ਰਿਸ਼ਨ ਕੁਮਾਰ ਅੱਕੀ ਦੇ ਵਜੋਂ ਉਸ ਦੀ ਪਛਾਣ ਹੋਈ ਹੈ। ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਭੇਜਿਆ ਗਿਆ ਹੈ। Jagraon ਐਸਐਸਪੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਤੇ ਅੰਕੁਰ ਗੁਪਤਾ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ। Jagraon ਦੇ ਵਿੱਚ ਗੈਂਗਸਟਰ ਦੇ ਨਾਲ ਮੁੱਠਭੇੜ ਹੋਇਆ। ਲੁਧਿਆਣਾ ਤੋਂ ਬਾਅਦ Jagraon ਦੇ ਵਿੱਚ ਐਨਕਾਊਂਟਰ ਦੀ ਖਬਰ ਸਾਹਮਣੇ ਆਈ ਹੈ। ਸਦਰਪੁਰਾ ਤੋਂ ਦੱਸਦੇ ਕਿ ਇਹ ਮਾਮਲਾ ਸਾਹਮਣੇ ਆਇਆ। ਲੁਧਿਆਣਾ ਤੋਂ ਬਾਅਦ Jagraon ਦੇ ਵਿੱਚ ਐਨਕਾਊਂਟਰ ਹੋਇਆ। ਲੁਧਿਆਣਾ ਤੋਂ ਬਾਅਦ ਹੁਣ Jagraon 'ਚ ਐਨਕਾਊਂਟਰ ਹੋਇਆ। Jagraon ਦੇ ਵਿੱਚ ਪੁਲਿਸ ਦੀ ਗੈਂਗਸਟਰ ਦੇ ਨਾਲ ਮੁੱਠਭੇੜ ਜਿਹੜੀ ਹੈ ਹੋਈ ਹੈ ਤੇ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਪੁਲਿਸ ਤੇ ਗੈਂਗਸਟਰ ਦੇ ਵਿਚਾਲੇ ਕਈ ਰਾਊਂਡ ਫਾਇਰਿੰਗ ਹੋਈ। ਫਾਇਰਿੰਗ ਤੋਂ ਬਾਅਦ ਗੈਂਗਸਟਰ ਕ੍ਰਿਸ਼ਨ ਕੁਮਾਰ ਉਰਫ ਅੱਕੀ ਜਿਸ ਦਾ ਨਾਮ ਸੀ, ਉਹ ਜ਼ਖਮੀ ਹੋ ਚੁੱਕਿਆ ਹੈ। Jagraon ਦੇ ਪਿੰਡ ਸਦਰਪੁਰਾ ਦੇ ਵਿੱਚ ਮੁਕਾਬਲਾ ਹੋਇਆ। ਤੇ ਐਨਕਾਊਂਟਰ ਦੀ ਦੂਜੀ ਖਬਰ ਤੁਹਾਨੂੰ ਦੱਸ ਰਹੇ ਹਾਂ। ਪਹਿਲਾਂ ਲੁਧਿਆਣੇ ਦੇ ਵਿਖੇ ਤੇ ਫਿਰ ਹੁਣ Jagraon ਦੇ ਵਿਖੇ ਇਹ ਮਾਮਲਾ ਸਾਹਮਣੇ ਆਇਆ ਹੈ। Jagraon ਦੇ ਪਿੰਡ ਸਦਰਪੁਰਾ ਦੇ ਵਿਖੇ ਜਿਹੜਾ ਹੈ ਮੁਕਾਬਲਾ ਹੋਇਆ ਤੇ ਲੁਧਿਆਣਾ ਤੋਂ ਬਾਅਦ Jagraon ਦੇ ਵਿੱਚ ਵੀ ਐਨਕਾਊਂਟਰ ਹੋਇਆ। ਪੁਲਿਸ ਦੇ ਕਈ ਰਾਊਂਡ ਫਾਇਰ ਜਿਹੜੇ ਨੇ ਗੈਂਗਸਟਰ ਦੇ ਵਿਚਾਲੇ ਤੇ ਪੁਲਿਸ ਦੇ ਵਿਚਾਲੇ ਹੋਏ ਨੇ। ਗੈਂਗਸਟਰ ਕ੍ਰਿਸ਼ਨ ਕੁਮਾਰ ਉਰਫ ਅੱਕੀ ਜ਼ਖਮੀ ਹੋ ਚੁੱਕਿਆ ਹੈ।
ਦੇ ਪਿੰਡ ਸਦਰਪੁਰਾ ਵਿਖੇ ਅੱਜ ਜਿਸ ਗੈਂਗਸਟਰ ਦਾ ਐਨਕਾਊਂਟਰ ਕਰਕੇ ਪੁਲਿਸ ਨੇ ਉਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ Jagraon ਵਿਖੇ ਲਿਆਂਦਾ ਹੈ, ਉੱਥੇ ਹੀ ਪੁਲਿਸ ਨੇ ਹੁਣ ਬਕਾਇਦਾ ਇੱਥੇ ਆਪਣੇ ਸੁਰੱਖਿਆ ਪ੍ਰਬੰਧ ਵੀ ਪੂਰੇ ਸਖਤ ਕਰ ਦਿੱਤੇ ਹਨ ਤੇ ਕਿਸੇ ਨੂੰ ਵੀ ਅੰਦਰ ਜਾਣ ਦੀ ਕੋਈ ਇਜਾਜ਼ਤ ਨਹੀਂ ਹੈ ਔਰ ਨਾਲ ਹੀ ਇੱਥੇ ਹੁਣ ਪੂਰੀ ਤਰ੍ਹਾਂ ਪੁਲਿਸ ਨੇ ਪਹਿਰਾ ਵੀ ਲਾ ਦਿੱਤਾ ਹੈ। ਇਹ ਗੈਂਗਸਟਰ ਜਿਸ ਦਾ ਨਾਮ ਕ੍ਰਿਸ਼ਨ ਕੁਮਾਰ ਅੱਕੀ ਦੱਸਿਆ ਜਾ ਰਿਹਾ ਹੈ ਔਰ ਇਹ ਆਪਣੇ ਇੱਕ ਸਾਥੀ ਦੇ ਨਾਲ Jagraon ਦੇ ਲੱਖੇ ਵਾਲੇ ਜਿਊਲਰਸ ਦੇ ਬਾਹਰ ਇਸ ਨੇ ਫਾਇਰਿੰਗ ਕੀਤੀ ਸੀ। ਇਹ ਫਾਇਰਿੰਗ ਕਿਸ ਮਨਸ਼ਾ ਨਾਲ ਕੀਤੀ ਗਈ ਸੀ, ਇਸ ਦਾ ਖੁਲਾਸਾ ਤਾਂ ਅਜੇ ਨਹੀਂ ਹੋਇਆ, ਪਰ ਪੁਲਿਸ ਨੇ ਬੜੇ ਤਕਨੀਕੀ ਢੰਗ ਨਾਲ ਤੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਇਸ ਨੂੰ ਕਾਬੂ ਕਰਨ ਦੇ ਲਈ ਜਦੋਂ ਅੱਜ ਪਿੰਡ ਸਦਰਪੁਰਾ ਦੇ ਵਿੱਚ ਕੋਸ਼ਿਸ਼ ਕੀਤੀ ਤਾਂ ਇਸ ਨੇ ਪੁਲਿਸ ਤੇ ਬਕਾਇਦਾ ਫਾਇਰਿੰਗ ਕੀਤੀ ਔਰ ਜਵਾਬੀ ਫਾਇਰਿੰਗ ਦੇ ਵਿੱਚ ਇਹ ਜ਼ਖਮੀ ਹੋਇਆ ਤੇ ਜ਼ਖਮੀ ਹਾਲਤ ਵਿੱਚ ਪੁਲਿਸ ਇਸ ਨੂੰ ਸਿਵਲ ਹਸਪਤਾਲ Jagraon ਵਿਖੇ ਲੈ ਕੇ ਪਹੁੰਚੀ ਹੈ ਤੇ ਹੁਣ ਇਸ ਦੇ ਕੋਲੋਂ ਅੱਗੇ ਰਿਮਾਂਡ ਤੇ ਲੈ ਕੇ ਪੂਰੀ ਕੋਸ਼ਿਸ਼ ਕੀਤੀ ਜਾਵੇਗੀ ਕਿ ਇਹ ਕਿਹੜੇ ਗੈਂਗਸਟਰ ਦੇ ਨਾਲ ਸੰਬੰਧ ਰੱਖਦੇ ਸਨ ਔਰ ਇਹ ਕਿਹੜੀ ਹੋਰ ਆਰਗੇਨਾਈਜੇਸ਼ਨ ਸੀ ਜਿਹਦੇ ਨਾਲ ਇਹਨਾਂ ਦਾ ਸੰਬੰਧ ਹੈ, ਜਿਸ ਦੇ ਚੱਲਦੇ ਇਹਨਾਂ ਨੇ ਸੁਨਿਆਰੇ ਦੀ ਦੁਕਾਨ ਦੇ ਬਾਹਰ ਗੋਲੀਆਂ ਚਲਾਈਆਂ। ਉਹ ਗੋਲੀਆਂ ਚਲਾਈਆਂ ਕਿਉਂ ਗਈਆਂ? ਇਸ ਦਾ ਜਿਹੜਾ ਦੂਜਾ ਸਾਥੀ ਹੈ ਦੀਪੂ, ਜੋ ਕਿ ਮੋਗੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਔਰ ਇਹ ਜਿਹੜਾ ਕ੍ਰਿਸ਼ਨ ਕੁਮਾਰ ਅੱਕੀ ਹੈ ਜਿਸ ਨੂੰ ਅੱਜ ਐਨਕਾਊਂਟਰ ਦੇ ਵਿੱਚ ਜ਼ਖਮੀ ਕੀਤਾ ਗਿਆ ਹੈ, ਇਹ ਜੀਰੇ ਦਾ ਰਹਿਣ ਵਾਲਾ ਸੀ ਤੇ ਐਸਐਸਪੀ Jagraon ਅੰਕੁਰ ਗੁਪਤਾ ਨੇ ਇਸ ਬਾਰੇ ਪੂਰੀ ਜਾਣਕਾਰੀ ਦਿੱਤੀ ਹੈ ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਜਲਦੀ ਇਸ ਦੇ ਦੂਜੇ ਸਾਥੀ ਨੂੰ ਵੀ ਕਾਬੂ ਕੀਤਾ ਜਾਵੇਗਾ ਤੇ ਜੋ ਇਸ ਦੇ ਹੋਰ ਪਿੱਛੇ ਕੌਣ-ਕੌਣ ਲੋਕ ਹਨ ਉਹਨਾਂ ਦੀ ਵੀ ਪੂਰੀ ਜਾਂਚ ਪੜਤਾਲ ਕਰਕੇ ਜਲਦੀ ਸਾਰੇ ਖੁਲਾਸੇ ਕਰ ਦਿੱਤੇ ਜਾਣਗੇ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹਿਮਰਾਜ ਬੱਬਰ, India News, Jagraon.